ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜਗਦੇਵ ਮਲੋਆ ਚੰਗਾ ਭਲਾ ਆਮ ਆਦਮੀ ਪਾਰਟੀ 'ਚ ਸੀ, ਸਰਕਾਰ ਇਹਨਾਂ ਦੀ ਸੀ, ਉੱਥੋਂ ਨਿਕਲ ਕੇ ਡੁੱਬਦੀ ਬੇੜੀ ਦੇ ਵਿੱਚ ਬਹਿ ਗਿਆ ਜਾ ਕੇ, ਕਿਉਂਕਿ ਅਕਾਲੀ ਦਲ ਤਾਂ ਡੁੱਬਦੀ ਬੇੜੀ ਹੁਣ ਬਣਦੀ ਜਾ ਰਹੀ ਹੈ। ਉਹਨਾਂ ਦੇ ਲੀਡਰ ਵੀ ਡੁੱਬ ਰਹੇ ਨੇ, ਸੁਖਬੀਰ ਬਾਦਲ ਖੁਦ ਉਸ ਬੇੜੀ ਡੁੱਬ ਗਏ।
ਮੈਨੂੰ ਵੀ ਕਈਆਂ ਨੇ ਇਹ ਗੱਲ ਕਹੀ, ਜਿਹੜੇ ਮੇਰੇ ਸ਼ੁਭ ਚਿੰਤਕ, ਉਹਨਾਂ ਨੇ ਕਿਹਾ ਵੀ ਤੁਸੀਂ ਫੈਸਲਾ ਗਲਤ ਲੈ ਲਿਆ।
ਜਿਸ ਸੁਖਬੀਰ ਬਾਦਲ ਨੇ, ਪ੍ਰਧਾਨ ਨੇ ਆਣ ਕੇ ਤੁਹਾਨੂੰ ਸ਼ਾਮਲ ਕੀਤਾ ਸੀ, ਉਸੇ ਸੁਖਬੀਰ ਬਾਦਲ ਨੂੰ ਅੱਜ ਤਨਖਾਹੀਆ ਕਰਾਰ ਦਿੱਤਾ ਅਕਾਲ ਤਖਤ ਸਾਹਿਬ ਨੇ। ਉੱਥੇ ਜਾ ਕੇ ਹੁਣ ਮਾਫੀਆਂ ਮੰਗ ਰਿਹਾ ਹੈ। ਇਹ ਕਿਵੇਂ ਹੋ ਸਕਦਾ ਹੈ? ਤੁਹਾਡਾ ਖੁਦ ਚੰਦੂਮਾਜਰਾ ਜੀ ਦੀ ਤੁਸੀਂ ਸਪੋਰਟ ਕੀਤੀ ਹੈ, ਉਹ ਛੱਡ ਕੇ ਜਿਹੜੇ ਅਕਾਲੀ ਦਲ ਨੂੰ ਚਲੇ ਗਏ, ਹੁਣ ਤੁਸੀਂ ਸੁਖਬੀਰ ਬਾਦਲ ਵਾਲੇ ਪਾਸੇ ਹੋ ਜਾਂ ਫਿਰ ਚੰਦੂਮਾਜਰਾ ਵਾਲੇ ਪਾਸੇ?
ਮੈਂ ਅਕਾਲੀ ਦਲ ਦੇ ਨਾਲ ਹੈ ਜੀ। ਅਕਾਲੀ ਦਲ ਆ ਜਿਹੜਾ, ਉਹ ਕਿਸੇ ਇੱਕ ਦੀ ਪਾਰਟੀ ਨਹੀਂ ਹੈਗੀ।
12 ਤੋਂ 13 ਅਹੁਦੇ ਆਮ ਆਦਮੀ ਪਾਰਟੀ ਦੇ ਚੁੱਕੀ ਹੈ ਜਗਦੇਵ ਮਲੋਆ ਨੂੰ, ਕਿ ਹੋਰ ਕਿਆ ਦੇ ਦਿੰਦੀ? ਉਹ ਅਹੁਦਿਆਂ ਨੂੰ ਛੱਡ ਕੇ ਅਕਾਲੀ ਦਲ 'ਚ ਬਹਿ ਗਿਆ, ਜਿੱਥੇ ਕੋਈ ਅਹੁਦਾ ਤੱਕ ਨਹੀਂ ਇਹਨਾਂ ਨੂੰ ਮਿਲਿਆ।
ਨਹੀਂ, ਗੱਲ ਅਹੁਦਿਆਂ ਦੀ ਨਹੀਂ ਹੈਗੀ ਤੇਜੀ ਜੀ, ਮੈਂ ਤੁਹਾਨੂੰ ਦੱਸ ਦਵਾਂ। ਗੱਲ ਤਾਂ ਗੱਲ ਕੰਮ ਹੋਣ ਦੀ ਆ।
ਮੰਤਰੀ ਅਨਮੋਲ ਗਗਨ ਮਾਨ ਨੇ 27 ਕਰੋੜ ਰੁਪਏ ਦਾ ਸੜਕ ਦਾ ਪ੍ਰੋਜੈਕਟ ਜਿਹੜਾ ਨੀਂਹ ਪੱਥਰ ਰੱਖ ਕੇ ਆਏ ਨੇ।
ਹਾਂਜੀ।
ਉਹ ਕਹਿੰਦੇ ਪੁਰਖਾਲੀ ਨੂੰ ਸਿੱਧਾ ਰਸਤਾ ਕੱਢਤਾ ਕਿ ਚੌੜਾ ਹੋਏਗਾ ਰੋਡ, ਵਪਾਰ ਵਧੇਗਾ, ਲੋਕਾਂ ਦਾ ਆਉਣ ਜਾਣ ਸੌਖਾ ਹੋਏਗਾ। ਤੁਸੀਂ ਕਹਿ ਰਹੇ ਕੰਮ ਨਹੀਂ ਹੋਏ। ਪੰਜਾਬ ਦੇ ਵਿੱਚ ਅਨੇਕਾਂ ਜਥੇਬੰਦੀਆਂ ਬਣੀਆਂ ਹੋਈਆਂ ਨੇ, ਭਾਵੇਂ ਕਿਸਾਨ ਜਥੇਬੰਦੀਆਂ ਹੋਣ ਜਾਂ ਫਿਰ ਹੋਰ ਮਸਲਿਆਂ ਨੂੰ ਲੈ ਕੇ ਜਥੇਬੰਦੀਆਂ ਲਗਾਤਾਰ ਬਣ ਰਹੀਆਂ ਨੇ। ਤਾਂ ਇਸ ਨੂੰ ਲੈ ਕੇ ਸਿਆਸੀ ਲੀਡਰਾਂ ਦੇ ਵਿੱਚ ਵੀ ਹੁਣ ਜਥੇਬੰਦੀਆਂ ਨੂੰ ਲੈ ਕੇ ਕਰੇਜ਼ ਬਹੁਤ ਜ਼ਿਆਦਾ ਵੱਧ ਰਿਹਾ ਹੈ। ਇਸੇ ਨੂੰ ਲੈ ਕੇ ਅਸੀਂ ਅੱਜ ਇੱਕ ਐਦਾਂ ਦੇ ਲੀਡਰ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜੋ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਨੂੰ ਖੁਦ ਸ਼ਾਮਲ ਕਰਨ ਵਾਸਤੇ ਨਿਊ ਚੰਡੀਗੜ੍ਹ ਦੇ ਮਨੋਹਰ ਐਂਡ ਕੰਪਨੀ ਦੇ ਵਿੱਚ ਪਹੁੰਚੇ ਸੀ। ਤਾਂ ਹੁਣ ਅਕਾਲੀ ਦਲ ਦੇ ਵਿੱਚ ਕੁਝ ਠੀਕ ਨਹੀਂ ਚੱਲ ਰਿਹਾ, ਜਿਸ ਨੂੰ ਲੈ ਕੇ ਉਹ ਸਰਗਰਮ ਆਗੂ ਹਲਕੇ ਦੇ ਵਿੱਚ ਗਤੀਵਿਧੀਆਂ ਤੇ ਨਾਲ ਲੋਕਾਂ ਦੇ ਮਸਲਿਆਂ ਨੂੰ ਲੈ ਕੇ ਇੱਕ ਜਥੇਬੰਦੀ ਲੈ ਕੇ ਆਇਆ। ਜਥੇਬੰਦੀ ਉਹਨਾਂ ਨੇ ਆਪਣੇ ਨਾਲ ਦੇ ਜਿੰਨੇ ਵੀ ਵਰਕਰ ਨੇ, ਸਮਰਥਕ ਨੇ, ਉਹਨਾਂ ਦੇ ਨਾਲ ਮਿਲ ਕੇ ਉਹ ਜਥੇਬੰਦੀ ਬਣਾਈ ਹੈ। ਤਾਂ ਉਹ ਜਥੇਬੰਦੀ ਦਾ ਕੀ ਨਾਮ ਹੈ, ਕੀ ਪਰਪਸ ਹੈ, ਕਿਉਂ ਬਣਾਈ ਗਈ ਹੈ ਜਾਂ ਲੋੜ ਕੀ ਸੀ, ਤਾਂ ਇਸ ਨੂੰ ਲੈ ਕੇ ਸਾਡੇ ਨਾਲ ਸੀਨੀਅਰ ਅਕਾਲੀ ਦਲ ਦੇ ਜਗਦੇਵ ਸਿੰਘ ਮਲੋਆ ਸਾਡੇ ਨਾਲ ਨੇ। ਮਲੋਆ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਮਲੋਆ ਸਾਹਿਬ, ਪਹਿਲਾਂ ਤੁਸੀਂ ਆਮ ਆਦਮੀ ਪਾਰਟੀ 'ਚ 2014 ਤੋਂ, ਫਿਰ ਤੁਸੀਂ ਅਕਾਲੀ ਦਲ ਚਲੇ ਗਏ।
ਜੀ। ਜੀ। ਜੀ।
ਸੁਖਬੀਰ ਬਾਦਲ ਤੁਹਾਨੂੰ ਖੁਦ ਸ਼ਾਮਲ ਕਰਨ ਵਾਸਤੇ ਆਏ, ਪਰ ਹੁਣ ਇਹ ਜਥੇਬੰਦੀ ਜਿਹੜੀ ਬਣਾਈ ਗਈ ਹੈ ਤੁਹਾਡੇ ਵੱਲੋਂ, ਕਿਉਂ ਬਣਾਈ ਗਈ ਤੇ ਲੋੜ ਕੀ ਸੀ ਇਸ ਦੀ ਬਣਾਉਣ ਦੀ?
ਇਹਦੇ ਬਾਰੇ ਪਹਿਲਾਂ ਤਾਂ ਤੇਜੀ ਜੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ।
ਹਾਂਜੀ।
ਤੁਸੀਂ ਕਵਰੇਜ ਕਰਨ ਲਈ ਮੇਰੇ ਕੋਲੇ ਪਹੁੰਚੇ।
ਜਿਹੜਾ ਤੁਸੀਂ ਪ੍ਰਸ਼ਨ ਕੀਤਾ ਹੈ ਵੀ ਜਥੇਬੰਦੀ ਦੀ ਲੋੜ ਕਿਉਂ ਪਈ, ਮੈਂ ਆਮ ਆਦਮੀ ਪਾਰਟੀ 'ਚ 2014 ਤੋਂ ਲੈ ਕੇ ਹੁਣ ਤੱਕ ਕੰਮ ਕਰਦਾ ਰਿਹਾ ਤੇ ਆਮ ਆਦਮੀ ਦੀਆਂ ਜਿਹੜੀਆਂ ਨੀਤੀਆਂ ਸੀ, ਆਮ ਲੋਕਾਂ ਨੂੰ ਲੱਗਦਾ ਸੀ ਬਦਲਾਅ ਆਊਗਾ, ਸਾਨੂੰ ਵੀ ਲੱਗਦਾ ਸੀ।
ਹਾਂਜੀ।
ਪਹਿਲਾਂ ਤਾਂ ਸਾਡਾ ਹੱਕ ਮਾਰਿਆ ਗਿਆ, ਖਰੜ ਤੋਂ ਟਿਕਟ ਦੇ ਦਾਅਵੇਦਾਰ ਵੀ ਸੀਗੇ, ਤੁਹਾਨੂੰ ਪਤਾ ਹੈ, ਤੇ ਉੱਥੇ ਸਾਡਾ ਹੱਕ ਮਾਰਿਆ ਗਿਆ। ਤੇ ਚਲੋ ਅਸੀਂ ਤਾਂ ਉਹ ਵੀ ਬੈਕ ਫੁੱਟ ਤੇ ਆ ਕੇ ਪਾਰਟੀ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲੇ, ਪ੍ਰਚਾਰ ਕਰਿਆ।
ਹਾਂਜੀ।
ਪਰ ਉਸ ਤੋਂ ਬਾਵਜੂਦ ਵੀ ਜਿਹੜੇ ਪੰਜਾਬ ਦੇ ਹਾਲਾਤ ਆ ਦਿਨ ਪਰ ਦਿਨ ਵਿਗੜਦੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੀ ਸੁਪਰਵਿਜ਼ਨ ਹੇਠ। ਉਸ ਤੋਂ ਬਾਅਦ ਜਦੋਂ ਅਕਾਲੀ ਦਲ ਜੁਆਇਨ ਕੀਤਾ ਮੈਂ, ਅਕਾਲੀ ਦਲ ਮੈਂ ਤਾਂ ਜੁਆਇਨ ਕੀਤਾ ਕਿਉਂਕਿ ਪੰਜਾਬ ਦੀ ਇੱਕੋ ਇੱਕ ਰੀਜਨਲ ਪਾਰਟੀ ਹੈ ਜਿਹੜੀ ਖੇਤਰੀ ਪਾਰਟੀ ਹੈ। ਹੁਣ ਐਕਟੀਵਿਟੀ ਤਾਂ ਆਪਣੀ ਚੱਲ ਰਹੀ ਸੀ, ਪਰ ਜਿਹੜੇ ਕੁਝ ਸਾਡੇ ਮਿੱਤਰ ਆ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚਾਹੁੰਦੇ ਸੀ ਵੀ ਆਪਾਂ ਇੱਕ ਇਹੋ ਜਿਹੀ ਜਥੇਬੰਦੀ ਬਣਾ ਲਈਏ ਜਿਹੜੀ ਕਿ ਆਮ ਲੋਕਾਂ ਦੇ ਹੱਕ ਹਕੂਕ ਲਈ ਖੜਾ ਹੋ ਸਕੇ ਇੱਥੇ, ਚਾਹੇ ਉਹ ਤਹਿਸੀਲਾਂ ਦੀ ਗੱਲ ਆ, ਚਾਹੇ ਥਾਣਿਆਂ ਦੀ ਗੱਲ ਆ, ਚਾਹੇ ਭ੍ਰਿਸ਼ਟਾਚਾਰੀ ਦੀ ਗੱਲ ਆ, ਚਾਹੇ ਚਿੱਟੇ ਦੀ ਗੱਲ ਆ, ਕਿਸੇ ਵੀ ਤਰ੍ਹਾਂ ਦੀ ਬੇਨਿਯਮੀ ਦੇ ਖਿਲਾਫ ਆਪਾਂ ਇੱਕ ਜਥੇਬੰਦੀ ਕਾਇਮ ਕਰ ਲਈਏ, ਜਿਹਦੇ 'ਚ ਇੱਕ ਸਿਸਟਮ ਬਣਾਇਆ ਗਿਆ ਬਈ ਜਿਹੜਾ ਜਿਸ ਪਾਰਟੀ ਨਾਲ ਸੰਬੰਧਿਤ ਆ ਉਹ ਉਸੇ ਪਾਰਟੀ 'ਚ, ਜਿਵੇਂ ਜਿੱਥੇ ਦੀ ਵਿਚਾਰਧਾਰਾ ਹੈ। ਪਰ ਇੱਕ ਜਥੇਬੰਦੀ ਜਿਹੀ ਜਿਹੜੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਕੋਈ ਕਿਸੇ ਪਾਰਟੀ ਨਾਲ ਜੁੜਿਆ ਉਹ ਰਾਜੀ ਉੱਥੇ, ਪਰ ਉਸ ਤੋਂ ਵੀ ਉੱਪਰ ਉੱਠ ਕੇ ਆਪਾਂ ਇੱਕ ਜਥੇਬੰਦੀ ਕਾਇਮ ਕਰੀਏ ਤਾਂ ਕਿ ਸਾਰੇ ਆਪਣੇ ਪਾਰਟੀ ਵਾਲੇ ਇੱਕ ਦਾਇਰਾ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਸਕੀਏ। ਇਸ ਕਰਕੇ ਇਹ ਜਥੇਬੰਦੀ ਜਿਹਦਾ ਨਾਮ ਪੰਜਾਬ ਲੋਕ ਸੇਵਾ ਸੰਗਠਨ, ਜਿਹਨੂੰ ਪਲਸ ਕਿਹਾ ਜਾਂਦਾ ਹੈ, ਉਸ ਜਥੇਬੰਦੀ ਦਾ ਜਿਹੜਾ ਕਿ ਇਹ ਆਗਾਜ਼ ਕੀਤਾ ਗਿਆ ਤਾਂ ਕਿ ਹੁਣ ਆਪਾਂ ਹਲਕੇ ਦੇ ਜਿਹੜੇ ਮਸਲੇ ਆ, ਖਰੜ ਹਲਕੇ ਦੇ ਖਾਸ ਕਰਕੇ 2-2.5 ਸਾਲਾਂ 'ਚ ਨਾਸ਼ ਮਾਰ ਕੇ ਰੱਖਤਾ ਇਹਨਾਂ ਦਾ, ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਖਰੜ ਹਲਕੇ 'ਚ ਬਾਲੀ ਵਾਰਸ ਨਹੀਂ ਕੋਈ ਰਹਿ ਗਿਆ ਹੈਗਾ। ਇਸ ਹਾਲਾਤਾਂ ਵਿੱਚ ਨੌਜਵਾਨਾਂ ਦਾ ਖੂਨ ਖੌਲਦਾ, ਜਦੋਂ ਚਿੱਟੇ ਦੀ ਲਾਹਮਤ ਉਹਨਾਂ ਦੇ ਗਲ ਪੈ ਰਹੀ ਆ, ਮਾਈਨਿੰਗ ਦੇ ਸ਼ਰੇਆਮ ਕੰਮ ਚੱਲ ਰਹੇ ਆ ਤੇ ਹੋਰ ਤਹਿਸੀਲਾਂ ਵਿੱਚ ਉਸੇ ਤਰ੍ਹਾਂ ਦਾ ਭ੍ਰਿਸ਼ਟਾਚਾਰ ਚੱਲ ਰਿਹਾ, ਰਿਸ਼ਵਤਾਂ ਚੱਲ ਰਹੀਆਂ ਨੇ, ਉਸ ਚੀਜ਼ ਨੂੰ ਠੱਲ ਪਾਉਣ ਦੇ ਲਈ ਜਿਹੜੀ ਇੱਕ ਸਮਾਜ ਸੇਵੀ ਬੰਦਿਆਂ ਨੇ, ਧਾਰਮਿਕ ਸੰਸਥਾਵਾਂ ਨੇ ਮਿਲ ਕੇ ਸੋਚਿਆ ਵੀ ਆਪਾਂ ਇੱਕ ਜਥੇਬੰਦੀ ਕਾਇਮ ਕਰ ਲਈਏ ਜੋ ਕਿ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਕਰੂਗੀ ਆਮ ਲੋਕਾਂ ਦੇ ਲਈ।
ਇਹ ਜਥੇਬੰਦੀ ਦੇ ਵਿੱਚ ਕਿੰਨੇ ਕੁ ਹੁਣ ਤੁਹਾਡੇ ਮੈਂਬਰ ਸ਼ਾਮਲ ਹੋ ਗਏ ਨੇ ਜਾਂ ਕਿਹੜੇ-ਕਿਹੜੇ ਜ਼ਿਲ੍ਹੇ ਤੋਂ, ਕਿਹੜੇ-ਕਿਹੜੇ ਏਰੀਏ ਤੋਂ?
ਮੇਨਲੀ ਅਸੀਂ, ਮੈਂ ਤੁਹਾਨੂੰ ਦੱਸ ਦਵਾਂ, ਇਹ ਜਿਹੜੀ ਜਥੇਬੰਦੀ ਆ ਮੋਹਾਲੀ ਜ਼ਿਲ੍ਹੇ ਚੋਂ ਸ਼ੁਰੂ ਕੀਤੀ ਆ ਤੇ ਉਹਦੇ 'ਚ ਵੱਖ-ਵੱਖ ਜਿਵੇਂ ਮੋਹਾਲੀ ਤੋਂ, ਖਰੜ ਤੋਂ, ਡੇਰਾਬੱਸੀ ਤੋਂ ਸਾਡੇ ਕਈ ਮੈਂਬਰ ਜੁੜ ਚੁੱਕੇ ਨੇ ਸਾਡੇ। ਆਉਣ ਵਾਲੇ ਸਮੇਂ ਵਿੱਚ ਅਸੀਂ ਉਹਨਾਂ ਨੂੰ ਵੱਖੋ ਵੱਖਰੀਆਂ ਜ਼ਿੰਮੇਵਾਰੀਆਂ ਦੇ ਕੇ ਅੱਗੇ ਡਿਊਟੀਆਂ ਵੀ ਲਾਵਾਂਗੇ। ਫਿਲਹਾਲ ਸਾਡਾ ਮੇਨ ਮਕਸਦ ਹੈ ਵੀ ਇਵੈਂਟਸ ਜਿਹੜੀਆਂ, ਕੋਈ ਐਕਟੀਵਿਟੀ ਜਿਵੇਂ ਦੀ ਵੀ ਆ, ਜਿਹੜੀ ਸਾਡੀ ਡਿਊਟੀ ਬਣਦੀ ਆ ਉਹ ਕਰਦੇ ਜਾਈਏ।
ਕਿਹੜੇ ਕਿਹੜੇ ਮਸਲੇ ਨੂੰ ਚੁੱਕੇਗੀ ਤੁਹਾਡੀ ਜਥੇਬੰਦੀ, ਇਹ ਵੀ ਥੋੜਾ ਕਲੀਅਰ ਕਰ ਦਿਓ, ਲੋਕਾਂ ਨੂੰ ਪਤਾ ਲੱਗ ਸਕੇ। ਉਹਨਾਂ ਦੇ ਮਸਲੇ ਹੀ ਬਹੁਤ ਹੋਣਗੇ, ਤੁਹਾਡੇ ਤੱਕ ਪਹੁੰਚ ਵੀ ਕਰਨੀ ਹੋਏਗੀ ਕਿ ਤੁਸੀਂ ਮੌਕੇ ਤੇ ਆਣ ਕੇ ਇਹ ਨਾ ਕਹਿ ਦਿਓ ਕਿ ਨਹੀਂ ਨਹੀਂ, ਇਹ ਮਸਲਾ ਨਹੀਂ ਅਸੀਂ ਚੱਕ ਸਕਦੇ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜਾ ਮੇਰਾ ਪਿਛਲਾ ਤੁਸੀਂ ਰਿਕਾਰਡ ਫੋਲ ਕੇ ਦੇਖ ਲਓ, 10 ਸਾਲਾਂ ਦਾ, 12 ਸਾਲਾਂ ਦਾ, ਜਦੋਂ ਦਾ ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ, ਜਦੋਂ ਮੈਂ ਸਿਆਸਤ 'ਚ ਆਇਆ ਸੀ, ਮੈਂ ਹਰੇਕ ਤਰ੍ਹਾਂ ਦੇ ਜਿਹੜੇ ਲੋਕਲ ਮਸਲੇ ਆ ਉਹ ਚੱਕਦਾ ਰਿਹਾ, ਚਾਹੇ ਉਹ ਸੜਕਾਂ ਦਾ ਮਸਲਾ ਸੀ, ਚਾਹੇ ਉਹ ਨਸ਼ੇ ਦਾ ਮਸਲਾ ਸੀ, ਚਾਹੇ ਤਹਿਸੀਲਾਂ 'ਚ ਭ੍ਰਿਸ਼ਟਾਚਾਰੀ ਦਾ ਮਸਲਾ ਸੀ, ਚਾਹੇ ਥਾਣਿਆਂ 'ਚ ਲੋਕਾਂ ਨਾਲ ਹੁੰਦੇ ਧੱਕਿਆਂ ਦਾ ਮਸਲਾ ਸੀ।
ਪਰ ਕਈ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜਗਦੇਵ ਮਲੋਆ ਚੰਗਾ ਭਲਾ ਆਮ ਆਦਮੀ ਪਾਰਟੀ 'ਚ ਸੀ, ਸਰਕਾਰ ਇਹਨਾਂ ਦੀ ਸੀ, ਉੱਥੋਂ ਨਿਕਲ ਕੇ ਡੁੱਬਦੀ ਬੇੜੀ ਦੇ ਵਿੱਚ ਬਹਿ ਗਿਆ ਜਾ ਕੇ, ਕਿਉਂਕਿ ਅਕਾਲੀ ਦਲ ਤਾਂ ਡੁੱਬਦੀ ਬੇੜੀ ਹੁਣ ਬਣਦੀ ਜਾ ਰਹੀ ਹੈ, ਉਹਨਾਂ ਦੇ ਲੀਡਰ ਵੀ ਡੁੱਬ ਰਹੇ ਨੇ, ਸੁਖਬੀਰ ਬਾਦਲ ਖੁਦ ਉਸ ਬੇੜੀ ਡੁੱਬ ਗਿਆ।
ਨਹੀਂ, ਇਹ ਤਾਂ ਇੱਕ ਦੇਖੋ ਤੁਸੀਂ, ਮੈਂ ਇਸੇ ਗੱਲ ਤੇ ਆਉਂਦਾ ਤੁਹਾਡੀ ਤੇ, ਜਿਹੜੇ ਵੀ ਲੋਕ ਇਹ ਕਹਿੰਦੇ ਨੇ ਵੀ ਜਗਦੇਵ ਮਲੋਆ ਇੱਕ ਸਰਕਾਰ ਛੱਡ ਕੇ ਡੁੱਬਦੀ ਬੇੜੀ 'ਚ ਸਵਾਰ ਹੋ ਗਿਆ।
ਹਾਂਜੀ।
ਮੈਨੂੰ ਵੀ ਕਈਆਂ ਨੇ ਇਹ ਗੱਲ ਕਹੀ, ਜਿਹੜੇ ਮੇਰੇ ਸ਼ੁਭ ਚਿੰਤਕ, ਉਹਨਾਂ ਨੇ ਕਿਹਾ ਵੀ ਤੁਸੀਂ ਫੈਸਲਾ ਗਲਤ ਲੈ ਲਿਆ।
ਹਾਂਜੀ।
ਪਰ ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ, ਚਲੋ ਹੋ ਸਕਦਾ ਮੇਰਾ ਫੈਸਲਾ ਗਲਤ ਹੋਵੇ, ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਜਿਹੜੇ ਹੁਣ ਸਰਕਾਰ ਵਿੱਚ ਨੇ, ਕਿਤੇ ਉਹਨਾਂ ਤੋਂ ਵੀ ਪੁੱਛ ਕੇ ਦੇਖ ਲਓ ਵੀ ਕੀ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਨੇ। ਕੋਈ ਮਿਨਿਸਟਰ, ਈਵਨ ਕਿ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਆ, ਕੀ ਉਹ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਨੇ ਕਿ ਉਹਨਾਂ ਦੀ ਮੁੱਖ ਮੰਤਰੀ, ਸੀਐਮਸ਼ਿਪ ਬਣੀ ਰਹਿ ਜੂਗੀ? ਜਾਂ ਜਿਹੜੇ ਮਿਨਿਸਟਰਸ ਆ ਉਹ ਸੇਫ ਆਪਣੇ ਆਪ ਨੂੰ ਮਹਿਸੂਸ ਕਰਦੇ ਆ? ਜਾਂ ਕਿਹੜਾ ਵਰਕਰ, ਜਿਹੜੇ ਇਹਨਾਂ ਦੇ ਪੁਰਾਣੇ ਟਕਸਾਲੀ ਵਰਕਰ ਸੀ, ਕਿਹੜੇ ਵਰਕਰ ਦੀ ਥਾਣਿਆਂ ਤਹਿਸੀਲਾਂ 'ਚ ਸੁਣਵਾਈ ਹੁੰਦੀ ਆ, ਮੈਨੂੰ ਇੱਕ ਲਿਆ ਕੇ ਕੋਈ ਖੜਾ ਕਰ ਦਿਓ ਤੇ ਮੈਂ ਉਹਨਾਂ ਦੀ ਗੱਲ ਨਾਲ ਐਗਰੀ ਕਰਦਾ ਫਿਰ।
ਜਿਸ ਸੁਖਬੀਰ ਬਾਦਲ ਨੇ, ਪ੍ਰਧਾਨ ਨੇ ਆਣ ਕੇ ਤੁਹਾਨੂੰ ਸ਼ਾਮਲ ਕੀਤਾ ਸੀ, ਉਸੇ ਸੁਖਬੀਰ ਬਾਦਲ ਨੂੰ ਅੱਜ ਤਨਖਾਹੀਆ ਕਰਾਰ ਦਿੱਤਾ ਅਕਾਲ ਤਖਤ ਸਾਹਿਬ ਨੇ।
ਜੀ।
ਉੱਥੇ ਜਾ ਕੇ ਹੁਣ ਮਾਫੀਆਂ ਮੰਗ ਰਿਹਾ ਹੈ।
ਜੀ।
ਖੁਦ ਚੰਦੂਮਾਜਰਾ ਜੀ ਦੀ ਤੁਸੀਂ ਸਪੋਰਟ ਕੀਤੀ ਹੈ, ਉਹ ਛੱਡ ਕੇ ਜਿਹੜੇ ਅਕਾਲੀ ਦਲ ਨੂੰ ਚਲੇ ਗਏ, ਹੁਣ ਤੁਸੀਂ ਸੁਖਬੀਰ ਬਾਦਲ ਵਾਲੇ ਪਾਸੇ ਹੋ ਜਾਂ ਫਿਰ ਚੰਦੂਮਾਜਰੇ ਵਾਲੇ ਪਾਸੇ?
ਮੈਂ ਅਕਾਲੀ ਦਲ ਦੇ ਨਾਲ ਹੈ ਜੀ। ਅਕਾਲੀ ਦਲ ਆ ਜਿਹੜਾ, ਉਹ ਕਿਸੇ ਇੱਕ ਦੀ ਪਾਰਟੀ ਨਹੀਂ ਹੈਗੀ। ਮੈਂ ਤੁਹਾਨੂੰ ਦੱਸ ਦਵਾਂ, ਜੇ ਅੱਜ ਜਥੇਦਾਰ ਸਾਹਿਬ ਨੇ ਕੋਈ ਫੈਸਲਾ ਲਿੱਤਾ ਹੈ, ਤਾਂ ਮੈਂ ਉਹਦੀ ਸ਼ਲਾਘਾ ਕਰਦਾ, ਬਹੁਤ ਵੱਡੀ ਗੱਲ ਆ।
ਹਾਂਜੀ।
ਇਹ ਫੈਸਲਾ ਸਿਰਫ ਅਕਾਲੀ ਦਲ ਤੇ ਹੀ ਲਾਗੂ ਹੋ ਗਿਆ। ਤੇਜੀ ਜੀ, ਤੁਸੀਂ ਜਾਣਦੇ ਹੋ, ਇਹ ਕਾਂਗਰਸ ਲਾਗੂ ਕਰ ਲੂਗੀ ਆਪਣੇ ਆਪ ਤੇ? ਉਹਨਾਂ ਕਹਿਣਾ ਅਸੀਂ ਤਾਂ ਸਿੱਖ ਹੀ ਨਹੀਂ ਹੈਗੇ। ਨਾ ਉਹ ਸਿੱਖ ਹੈ ਵੀ ਨਹੀਂ। ਆਮ ਆਦਮੀ ਪਾਰਟੀ ਕਰ ਲੂਗੀ? ਉਹ ਕਰ ਹੀ ਨਹੀਂ ਸਕਦੇ, ਉਹ ਨਹੀਂ ਕਰਨਗੇ ਆਪਣੇ ਆਪ ਤੇ ਲਾਗੂ। ਪਰ ਇਹ ਮੈਂ ਤਾਂ ਕਹਿੰਦਾ ਵੀ ਇਹ ਨਿਮਰਤਾ ਵਾਲੀ ਗੱਲ ਸਿਰਫ ਅਕਾਲੀ ਦਲ 'ਚ ਆ। ਦੇਖੋ, ਧੜੇਬੰਦੀਆਂ ਹਰੇਕ ਪਾਰਟੀ 'ਚ ਹੁੰਦੀਆਂ ਤੇ ਜੇ ਇਹਨਾਂ ਦੀ ਸਰਕਾਰ 'ਚ ਜੋ ਕੁਛ, ਜੋ ਕਮੀਆਂ ਪੇਸ਼ੀਆਂ, ਗਲਤੀਆਂ ਹੋਈਆਂ ਪਿੱਛੇ, ਉਹਦੇ ਲਈ ਚਲੋ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਸਟੈਂਡ ਲਿੱਤਾ। ਹੁਣ ਆਉਣ ਵਾਲਾ ਸਮਾਂ ਸਾਨੂੰ ਦੱਸੂਗਾ ਵੀ ਕੀ ਆ। ਬਾਕੀ ਚੰਦੂਮਾਜਰਾ ਸਾਹਿਬ ਨਾਲ ਮੇਰੇ ਫੈਮਿਲੀ ਰਿਲੇਸ਼ਨ ਆ, ਜਿਹਦੇ ਕਰਕੇ ਮੇਰਾ ਉਹਨਾਂ ਨਾਲ ਜ਼ਿਆਦਾ ਚੰਗਾ ਰਿਲੇਸ਼ਨ ਆ।
ਪਰ ਕਈ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ 12 ਤੋਂ 13 ਅਹੁਦੇ ਆਮ ਆਦਮੀ ਪਾਰਟੀ ਦੇ ਚੁੱਕੀ ਹੈ ਜਗਦੇਵ ਮਲੋਆ ਨੂੰ, ਕਿ ਹੋਰ ਕਿਆ ਦੇ ਦਿੰਦੀ? ਉਹ ਅਹੁਦਿਆਂ ਨੂੰ ਛੱਡ ਕੇ ਅਕਾਲੀ ਦਲ 'ਚ ਬਹਿ ਗਿਆ, ਜਿੱਥੇ ਕੋਈ ਅਹੁਦਾ ਤੱਕ ਨਹੀਂ ਇਹਨਾਂ ਨੂੰ ਮਿਲਿਆ।
ਨਹੀਂ, ਗੱਲ ਅਹੁਦਿਆਂ ਦੀ ਨਹੀਂ ਹੈਗੀ ਤੇਜੀ ਜੀ, ਮੈਂ ਤੁਹਾਨੂੰ ਦੱਸ ਦਵਾਂ। ਗੱਲ ਤਾਂ ਗੱਲ ਕੰਮ ਹੋਣ ਦੀ ਆ। ਹੁਣ ਜਦੋਂ ਤੁਸੀਂ ਦੇਖਦੇ ਹੋ, ਮੈਂ 10 ਸਾਲਾਂ ਦਾ ਪਾਰਟੀ ਨਾਲ ਜੁੜਿਆ ਹੋਇਆ ਸੀ, ਆਮ ਆਦਮੀ ਪਾਰਟੀ ਨਾਲ। ਕਾਹਦੇ ਲਈ ਜੁੜੇ ਸੀ ਆਪਾਂ? ਬਦਲਾਅ ਲਈ ਜੁੜੇ ਸੀਗੇ। ਤੇ ਇਹ ਚਾਹੁੰਦੇ ਸੀ ਵੀ ਜਿਨ੍ਹਾਂ ਬੰਦਿਆਂ ਨਾਲ ਅੱਜ ਧੱਕਾ ਹੋ ਰਿਹਾ, ਆਪਾਂ ਗੱਡ ਕੇ ਉਹਨਾਂ ਦੀ ਹਮਾਇਤ ਕਰ ਸਕੀਏ, ਹਿੱਕ ਠੋਕ ਕੇ ਖੜ ਸਕੀਏ ਆਪਣੇ ਖਰੜ ਦੇ ਲੋਕਾਂ ਲਈ। ਪਰ ਅੱਜ ਹਾਲਾਤ ਕੀ ਹੋਏ ਹੋਏ ਨੇ? ਅਹੁਦਿਆਂ ਨੂੰ ਮੈਂ ਕੀ ਕਰਨਾ ਹੈ? ਅਹੁਦਾ ਤਾਂ ਇਦਾਂ ਦੇ ਇੱਥੇ ਮਿਨਿਸਟਰਾਂ ਦੇ ਅਹੁਦੇ ਵੀ ਜਿਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ। ਮੇਰੀ ਤਾਂ ਚਲੋ ਉਨੀ ਹੈਸੀਅਤ ਵੀ ਨਹੀਂ ਹੈਗੀ, ਮੈਂ ਦੱਸਣਾ ਚਾਹੁੰਦਾ, ਪਰ ਜਿਨ੍ਹਾਂ ਦੀ ਹੈਸੀਅਤ ਆ, ਜਿਨ੍ਹਾਂ ਕੋਲ ਕੈਬਨਿਟ ਤੇ ਰਹੇਗਾ, ਉਹਨਾਂ ਤੋਂ ਕਿਤੇ ਪੁੱਛ ਕੇ ਦੇਖ ਲਓ ਵੀ ਤੁਸੀਂ ਕਿਸੇ ਦੇ ਹਿੱਕ, ਇੱਥੋਂ ਤੱਕ ਕਿ ਮੈਂ ਤੁਹਾਨੂੰ ਇੰਟਰਨਲੀ ਗੱਲ ਦੱਸਦਾ, ਤੁਸੀਂ ਆਪਣੇ ਤੌਰ ਤੇ ਇਨਕੁਆਰੀ ਕਰ ਲਿਓ। ਜੇ ਇਹਨਾਂ ਦਾ ਕੋਈ ਮਿਨਿਸਟਰ, ਇਹਨਾਂ ਦਾ ਕੋਈ ਐਮਐਲਏ ਆਪਣੇ ਵਰਕਰ ਪਿੱਛੇ ਹਿੱਕ ਠੋਕ ਕੇ ਖੜਦਾ ਨਾ, ਤਾਂ ਉੱਪਰ ਦਿੱਲੀ ਵਾਲਿਆਂ ਦਾ ਜਦੇ ਅਲਟੀਮੇਟਮ ਆ ਜਾਂਦਾ ਵੀ ਤੂੰ ਆਪਣੀ ਤਿਆਰੀ ਕਰ ਲੈ, ਵੀ ਤੂੰ ਲਾਂਭੇ ਹੋ ਜਾ। ਇਹਦੇ ਬਹੁਤ ਐਗਜ਼ਾਮਪਲਾਂ 2 ਸਾਲਾਂ 'ਚ ਸੈਟਅਪ ਹੋ ਚੁੱਕੀਆਂ। ਜੇ ਕਿਸੇ ਨੇ ਆਪਣੇ ਵਰਕਰ ਦੀ ਕੋਈ ਆਵਾਜ਼ ਉੱਤੇ ਚੱਕ ਕੇ ਚੱਕੀ ਆ, ਉਹਨੂੰ ਜਦੇ ਲਾਂਭੇ ਕਰ ਦਿੰਦੇ ਦਿੱਲੀ ਵਾਲੇ, ਤੇ ਦੂਜੇ ਤਿਆਰ ਰਹਿੰਦੇ ਆ ਵੀ ਸਾਨੂੰ ਨਵੀਂ ਜ਼ਿੰਮੇਵਾਰੀ ਦੇ ਜਾ। ਹੁਣ ਮੈਂ ਤੁਹਾਨੂੰ ਦੱਸਦਾ, ਪਿੱਛੇ ਜੇ ਐਮਪੀ ਇਲੈਕਸ਼ਨਾਂ ਹੋਈਆਂ, ਕਈ ਮਿਨਿਸਟਰਾਂ ਦੇ ਹਲਕਿਆਂ ਚੋਂ ਹਾਰ ਗਏ ਆ, ਉਹ ਦੂਜੇ ਤਾਂ ਪਹਿਲਾਂ ਹੀ ਤਿਆਰ ਬੈਠੇ ਆ ਵੀ ਹੁਣ ਸਾਡੀ ਮਿਨਿਸਟਰੀ ਦੀ ਤਿਆਰੀ ਹੈ ਵੀ ਇਹਨਾਂ ਦਾ ਪੱਤਾ ਕੱਟ ਹੋ ਗਿਆ। ਤੇ ਇਸ ਤਰ੍ਹਾਂ ਨਾ ਮਤਲਬ ਇਹਨਾਂ ਨੂੰ ਪੁੱਛਦਾ ਪੁੱਛਦਾ ਕੋਈ ਨਹੀਂ ਹੈਗਾ ਸਰ, ਕੋਈ ਮਤਲਬ ਇਹਨਾਂ ਦੀ ਕੋਈ ਐਡੀ ਉਹ ਨਹੀਂ ਹੈਗੀ। ਸਰਕਾਰ ਤਾਂ ਹੁੰਦੀ ਗਰੀਬਾਂ ਦੀ ਰਾਖੀ ਲਈ, ਇਹ ਨਹੀਂ ਹੈ ਜਿਹਦਾ ਹੱਥ ਪੈਂਦਾ ਬਸ ਭ੍ਰਿਸ਼ਟਾਚਾਰੀ ਕਰ ਰਿਹਾ ਔਰ ਹੋਰ ਕੁਝ ਨਹੀਂ ਹੈ।
ਜਗਦੇਵ ਮਲੋਏ ਬਾਰੇ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ, ਆਮ ਆਦਮੀ ਪਾਰਟੀ ਦੇ ਵਰਕਰ ਆਗੂ ਕਈ ਚੱਲਦੀਆਂ ਨੇ, ਚਰਚਾ ਚੱਲਦੀਆਂ ਨੇ ਇਲਾਕਿਆਂ ਦੇ ਵਿੱਚ ਕਿ ਐਮਐਲਏ ਦੀ ਟਿਕਟ ਦਾ ਦਾਅਵੇਦਾਰ ਬਣਨੋਂ ਫਿਰਦਾ ਸੀ, ਪਰ ਉਹਨਾਂ ਗਰਾਊਂਡ ਤਿਆਰ ਨਹੀਂ ਹੋਇਆ, ਤਾਂ ਕਰਕੇ ਜਦੋਂ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਟਿਕਟ ਨਹੀਂ ਦਿੱਤੀ ਜਾਂ ਫਿਰ ਉਸ ਤਰੀਕੇ ਨਾਲ ਪੁੱਛ ਨਹੀਂ ਕੀਤੀ, ਤਾਂ ਕਰਕੇ ਫਿਰ ਪਾਰਟੀ ਨੂੰ ਠੋਕਰਾਂ ਮਾਰ ਕੇ ਚਲਾ ਗਿਆ।
ਨਹੀਂ, ਚਲੋ ਮੇਰੀ ਤਾਂ ਪੁੱਛ ਨਹੀਂ ਕਰੀ, ਮੰਨ ਲਓ ਮੇਰੀ ਗੱਲ, ਹਨਾ? ਤੇ ਮੈਂ ਤੁਹਾਨੂੰ ਦੱਸ ਦਿੰਦਾ, ਇੱਥੇ ਬਹੁਤ ਸਾਰੇ ਆਗੂ ਖਰੜ 'ਚ ਹੋਰ ਵੀ ਸੀਗੇ ਜਿਹੜੇ ਟਿਕਟ ਦੇ ਦਾਅਵੇਦਾਰ ਸੀ, ਜਿਹੜੇ ਪਹਿਲਾਂ ਵੀ ਇਲੈਕਸ਼ਨਾਂ ਲੜ ਚੁੱਕੇ ਆ, ਚਾਹੇ ਉਹ ਐਮਐਲਏ ਦੀ ਇਲੈਕਸ਼ਨ ਹੋਵੇ, ਉਹਨਾਂ ਨੇ ਪੈਸੇ ਖਰਚੇ ਆ, ਉਹ ਐਮਪੀ ਦੀਆਂ ਵੀ ਇਲੈਕਸ਼ਨਾਂ ਉਸ ਟਾਈਮ ਲੜ ਚੁੱਕੇ ਜਦ ਪਾਰਟੀ ਨੂੰ ਕੋਈ ਪੁੱਛਦਾ ਵੀ ਨਹੀਂ ਸੀਗਾ। ਤੇ ਸਾਡੇ ਤੇ ਤਾਂ ਬਾਈ ਜੀ ਪਰਚੇ ਵੀ ਹੋਏ ਕਾਂਗਰਸ ਦੇ ਟਾਈਮ, ਜਦੋਂ ਇੱਥੇ ਕਿਤੇ ਜਦੋਂ ਧਰਨਿਆਂ ਦੀ ਗੱਲ ਹੁੰਦੀ ਸੀ ਤਾਂ ਅਸੀਂ ਸਭ ਤੋਂ ਅੱਗੇ ਹੁੰਦੇ ਸੀਗੇ। ਟਿਕਟ ਨਹੀਂ ਦੇਣੀ ਉਹ ਅਲੱਗ ਮੈਟਰ ਆ, ਪਰ ਗੱਲ ਹੈ ਕਦਰ ਦੀ, ਵਰਕਰਾਂ ਦੀ ਕਦਰ। ਅੱਜ ਵੀ ਕਿਹੜੇ ਵਰਕਰਾਂ ਦੀ, ਤੁਹਾਡੇ ਸਾਹਮਣੇ ਉੱਥੋਂ ਡਿੰਪੀ ਢਿੱਲੋਂ ਨੂੰ ਰਲਾ ਲਿਆ, ਕਦੇ ਕਿਸੇ ਨੂੰ ਰਲਾਉਂਦੇ, ਕਦੇ ਕਿਸੇ ਨੂੰ, ਉਹਨਾਂ ਕੋਲ ਆਪਣੇ ਬੰਦੇ ਹੀ ਮੁੱਕ ਗਏ। ਮਤਲਬ ਜੇ ਮੇਰੀ ਇਕੱਲੇ ਦੀ ਗੱਲ ਹੁੰਦੀ ਤਾਂ ਗੱਲ ਅੱਡ ਸੀ। ਇਹਨਾਂ ਨੇ ਤਾਂ ਮਤਲਬ ਜਿਹੜੀ ਸਾਨੂੰ ਦੁੱਖ ਇਸ ਕਰਕੇ ਹੈ ਕਿਉਂਕਿ ਅਸੀਂ ਮਿਹਨਤ ਕਰਕੇ ਆਪਣੇ ਪਿੰਡੇ ਪਰ ਹੰਢਾ ਕੇ ਪਾਰਟੀ ਖੜੀ ਕੀਤੀ ਸੀ, ਤਾਂ ਕਰਕੇ ਉਸ ਚੀਜ਼ ਨੂੰ।
ਹੁਣ ਇੱਕ ਮਲੋਆ ਜੀ, ਬਹੁਤ ਲੋਕਾਂ ਦੇ ਮੈਂ ਦੇਖਿਆ ਕੱਲ੍ਹ ਤੋਂ ਜਦੋਂ ਤੁਸੀਂ ਕਾਨਫਰੰਸ ਕੀਤੀ, ਉਹ ਤੋਂ ਬਾਅਦ ਕਾਫੀ ਲੋਕਾਂ ਦੀ ਗੱਲਾਂ ਸੁਣਨ ਨੂੰ ਮਿਲੀਆਂ ਕਿ ਜਥੇਬੰਦੀ ਤਾਂ ਬਣਾ ਲਈ ਇਹਨਾਂ ਨੇ ਮਸਲੇ ਚੁੱਕਣ ਦੀ ਵੀ ਗੱਲ ਆਖ ਰਹੇ ਨੇ, ਪਰ ਇਹ ਵੀ ਨਹੀਂ ਕਿਹਾ ਕਿ ਮੈਂ ਪਾਰਟੀ ਛੱਡ ਰਿਹਾ ਅਕਾਲੀ ਦਲ, ਜਾਂ ਇਹ ਵੀ ਨਹੀਂ ਕਿਹਾ ਕਿ ਪਾਰਟੀ ਦੇ ਵਿੱਚ ਆ।
ਜੀ, ਹਾਂਜੀ,
ਅਗਰ ਤੁਸੀਂ ਪਾਰਟੀ ਦੇ ਵਿੱਚੋਂ ਫਿਰ ਜਿਵੇਂ ਕਾਂਗਰਸ ਜਾਂ ਫਿਰ ਕਿਸੇ ਹੋਰ ਬੰਦੇ ਦਾ ਮਸਲਾ ਕੋਈ ਹੋਇਆ, ਸਾਂਝਾ ਮਸਲਾ ਉਹ ਕਿਵੇਂ ਤੁਸੀਂ ਨਜਿੱਠੋਗੇ?
ਜੀ,
ਉਹਨਾਂ ਨੇ ਕਹਿਣਾ ਇਹ ਤਾਂ ਅਕਾਲੀ ਦਲ ਦੀ ਪਾਰਟੀ ਹੈ ਫਿਰ ਜਿਹੜੀ ਜਥੇਬੰਦੀ ਬਣਾਈ।
ਨਹੀਂ, ਮੈਂ ਤੁਹਾਨੂੰ ਇਹ ਗੱਲ ਪਹਿਲਾਂ ਹੀ ਕਲੀਅਰ ਕਰ ਚੁੱਕਿਆ ਵੀ ਅਸੀਂ ਜਿਹੜੀ ਕੋਈ ਕਿਸੇ ਪਾਰਟੀ ਨਾਲ ਜੁੜਿਆ ਹੋਇਆ ਹੈ, ਉਹਦੀ ਆਪਣੀ ਭਾਵਨਾ ਹੈ, ਉਹਦੇ ਆਪਣੇ ਕੁਝ ਵਿਚਾਰਧਾਰਾ ਦੀ ਗੱਲ ਹੁੰਦੀ ਆ। ਤੇ ਅਸੀਂ ਤਾਂ ਜਿਹੜਾ ਕੋਈ ਬੇਨਿਯਮੀ, ਕਿਸੇ ਨਾਲ ਧੱਕਾ ਹੁੰਦਾ ਹੋਇਆ, ਉਹ ਜਿਹੜੇ ਦਰਦੀ ਹੁੰਦੇ ਆ ਨਾ, ਸਮਾਜ ਦੇ ਦਰਦੀ, ਉਹ ਸਾਰੇ ਇੱਕੋ ਹੀ ਹੁੰਦੇ ਆ। ਉਹ ਚਾਹੇ ਕਾਂਗਰਸ ਪਾਰਟੀ 'ਚ, ਚਾਹੇ ਅਕਾਲੀ 'ਚ, ਚਾਹੇ ਆਮ 'ਚ, ਉਹਨਾਂ ਨੇ ਮਿਲ ਕੇ ਫਿਰ ਇੱਕ ਜੁੱਟ, ਇੱਕ ਪਲੇਟਫਾਰਮ ਤੇ ਆ ਜਾਂਦੇ। ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸੀ, ਸਾਰੇ ਇੱਕ ਪਲੇਟਫਾਰਮ ਤੇ ਆ ਗਏ ਸੀ। ਕਿਸਾਨੀ ਸੰਘਰਸ਼ ਚੱਲ ਰਿਹਾ ਸੀਗਾ, ਉੱਥੇ ਸਾਰੇ ਇੱਕ ਪਲੇਟਫਾਰਮ ਤੇ ਆ ਗਏ ਸੀਗੇ। ਤੇ ਇਸ ਤਰ੍ਹਾਂ ਦਾ ਜਿਹੜਾ ਇੱਕ ਹੁਣ ਬੰਦੀ ਸਿੰਘਾਂ ਦਾ ਜਿਹੜਾ ਚੱਲ ਰਿਹਾ, ਉੱਥੇ ਜਿਹੜੇ ਜਾਗਦੀ ਜ਼ਮੀਰ ਵਾਲੇ ਇੱਕ ਪਲੇਟਫਾਰਮ ਤੇ ਆ। ਸੋ ਇਸ ਗੱਲ ਕਰਕੇ ਇਹ ਨਹੀਂ ਹੁੰਦਾ, ਇਹ ਪਾਰਟੀਆਂ ਤਾਂ ਇੱਕ ਸਾਈਡ ਤੇ ਰਹਿ ਜਾਂਦੀ ਹੁੰਦੀ ਜਦੋਂ ਕਿਤੇ ਜ਼ਮੀਰ ਦੀ ਗੱਲ ਹੋਵੇ।
ਅੱਛਾ, ਤੁਸੀਂ ਪਿੱਛੇ ਜਿਹੜਾ ਬਿਆਨ ਦਿਆ ਕਿ ਖਰੜ ਦੇ ਵਿੱਚ ਕੰਮ ਨਹੀਂ ਹੋ ਰਹੇ, ਖਰੜ ਦੇ ਵਿੱਚ ਲੋਕ ਤਰਾਹ ਤਰਾਹ ਕਰ ਰਹੇ ਨੇ, ਪਰ ਤੁਹਾਨੂੰ ਯਾਦ ਕਰਾ ਦਈਏ, ਮੰਤਰੀ ਅਨਮੋਲ ਗਗਨ ਮਾਨ ਨੇ 27 ਕਰੋੜ ਰੁਪਏ ਦਾ ਸੜਕ ਦਾ ਪ੍ਰੋਜੈਕਟ ਜਿਹੜਾ ਨੀਂਹ ਪੱਥਰ ਰੱਖ ਕੇ ਆਏ ਨੇ ਅਭੀਪੁਰ ਕੋਲ ਮੀਆਂਪੁਰ, ਅਭੀਪੁਰ ਮੀਆਂ ਕੋਲੈੜੀ ਕੋਲੇ।
ਜੀ, ਹਾਂਜੀ, ਹਾਂਜੀ।
ਉਹ ਕਹਿੰਦੇ ਪੁਰਖਾਲੀ ਨੂੰ ਸਿੱਧਾ ਰਸਤਾ ਕੱਢਤਾ ਕਿ ਚੌੜਾ ਹੋਏਗਾ ਰੋਡ, ਵਪਾਰ ਵਧੇਗਾ, ਲੋਕਾਂ ਦਾ ਆਉਣ ਜਾਣ ਸੌਖਾ ਹੋਏਗਾ। ਤੁਸੀਂ ਕਹਿ ਰਹੇ ਕੰਮ ਨਹੀਂ ਹੋਏ।
ਇਹ ਇੱਕ ਦੇਖੋ, ਮੈਨੂੰ ਤਾਂ ਇਸ ਗੱਲ ਦੀ ਹੈਰਾਨੀ ਹੋ ਰਹੀ ਹੈ, ਪਤਾ ਨਹੀਂ ਕੀ ਆ ਹਿਸਾਬ ਕਿਤਾਬ ਜਿਹੜਾ ਤੁਸੀਂ ਕਹਿੰਦੇ ਆ 27 ਕਰੋੜ ਰੁਪਏ ਦਾ ਪ੍ਰੋਜੈਕਟ ਆ। ਇਹ ਜਿਹੜੇ ਲਿੰਕ ਸੜਕਾਂ, ਤੁਸੀਂ ਖਰੜ ਦੇ ਹਾਲਾਤ ਦੇਖ ਲਓ, ਸ਼ਹਿਰ ਦੇ, ਕੁਰਾਲੀ ਦੇ ਹਾਲਾਤ ਦੇਖ ਲਓ, ਅੱਜ ਤੱਕ ਉੱਥੇ ਡਰੇਨੇਜ ਦਾ ਸਿਸਟਮ ਨਹੀਂ ਬਣ ਸਕਿਆ। 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਪਿੰਡਾਂ ਦੀਆਂ ਲਿੰਕ ਸੜਕਾਂ ਨਹੀਂ ਬਣੀਆਂ ਹੈਗੀਆਂ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਉਹ ਪ੍ਰੋਜੈਕਟ ਤਾਂ ਆਪਾਂ ਜਿਹੜੀ ਗੱਲ ਪਤਾ ਨਹੀਂ ਕਿਸ ਬੇਸ ਤੇ ਕਰਦੇ ਆ, ਕਿਸ ਤੇ ਨੇ, ਮੈਨੂੰ ਨਹੀਂ ਪਤਾ ਉਸ ਬਾਰੇ। ਤੇ ਪਰ ਜਿਹੜੀ ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਸਾਡਾ ਹਲਕਾ ਹੈ, ਪਹਿਲਾਂ ਤਾਂ ਉਹਨੂੰ ਸਵਰਗ ਬਣਾਈਏ, ਨਾ ਕਿ ਇੱਕ ਪਾਰਟਿਕੂਲਰ ਰੋਡ ਕੱਢ ਕੇ ਆਪਾਂ ਇਹ ਸ਼ੋਅ ਕਰੀਏ ਜੀ ਅਸੀਂ ਤਾਂ ਫੰਡ ਲਿਆ ਕੇ ਖਰਚਤਾ। ਬਾਕੀ ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਉਹ ਜਿਹੜੀ ਚੀਜ਼ ਆ ਉੱਥੋਂ ਉਹ ਤਾਂ ਲਿੰਕ ਸੜਕਾਂ ਮੰਗਦੇ ਆ। ਉਹ ਕਹਿੰਦੇ ਸਾਡਾ ਡਰੇਨੇਜ ਦਾ ਸਿਸਟਮ ਹੋਣਾ ਚਾਹੀਦਾ। ਇੱਕ ਇਹਨਾਂ ਨੇ ਪਿੱਛੇ ਜੇ ਉਹ ਵੀ ਚਲਾਈ ਸੀ, ਤੁਸੀਂ ਸੁਣਿਆ ਅੰਮ੍ਰਿਤ ਸਰੋਵਰ ਵਾਲੀ ਕੋਈ ਇਹਨਾਂ ਦੀ ਸਕੀਮ ਸੀਗੀ ਹਨਾ, ਜੇ ਪਿੰਡਾਂ ਦੇ ਟੋਭਿਆਂ ਨੂੰ ਆਪਾਂ ਉਹ ਕਰਨਾ ਹੈ, ਉਹਦਾ ਰੀਸਾਈਕਲ ਕਰਕੇ ਸਿਸਟਮ ਬਣਾਉਣਾ, ਉਹ ਕਿੱਥੇ ਗਈ?
ਹਾਂ ਹਾਂ
ਉਹ ਸਿਸਟਮ ਹੀ ਗਾਇਬ ਆ। ਪਿੰਡਾਂ ਦੇ ਲੋਕ ਅੱਜ ਵੀ ਆ ਪੜੌਲ ਪਿੰਡ ਇੱਥੇ ਪੈਂਦਾ ਖਰੜ ਹਲਕੇ 'ਚ, ਇਹਦਾ ਦੇਖ ਲਓ ਟੋਭਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਟੱਚ ਕਰਦਾ ਨਾਲ।
ਅੱਛਾ, ਆਮ ਆਦਮੀ ਪਾਰਟੀ ਦੇ ਲੀਡਰ ਸੀਐਮ ਭਗਵੰਤ ਮਾਨ ਖੁਦ ਇਹ ਕਹਿ ਰਹੇ ਨੇ ਕਿ ਸਾਡਾ ਪੈਸਾ ਰੋਕਿਆ ਹੋਇਆ ਕੇਂਦਰ ਨੇ, 8000 ਕਰੋੜ ਰੁਪਏ ਸੜਕਾਂ ਦੀ ਫੰਡ ਪਿਆ, ਜਿਹੜਾ ਅਗਰ ਉਹ ਦੇ ਦਿੰਦੀ ਹੈ ਕੇਂਦਰ ਸਰਕਾਰ ਤਾਂ ਕਿਤੇ ਨਾ ਕਿਤੇ ਜਿਹੜੀਆਂ ਲਿੰਕ ਸੜਕਾਂ ਕੀ ਹੋਰ ਵੀ ਹਾਈਵੇ ਨੇ ਉਹ ਵਧੀਆ ਤਰੀਕੇ ਨਾਲ ਕੱਢ ਦਾਂਗੇ, ਕਿ ਸਾਨੂੰ ਥੋੜਾ ਟਾਈਮ ਹੋਰ ਦੇ ਦਿਓ, ਫਿਰ ਦੇਖੋ ਕਿਵੇਂ ਤਕਦੀਰ ਬਦਲਦੀ ਹੈ ਪੰਜਾਬ ਦੀ, ਹਲਕਿਆਂ ਦੀ।
ਵੈਸੇ ਤੇਜੀ ਜੀ, ਇਹ ਬੜੀ ਸ਼ਰਮਨਾਕ ਗੱਲ ਆ ਕਿ ਮੁੱਖ ਮੰਤਰੀ ਸਾਹਿਬ ਆਹ ਬਿਆਨ ਦੇ ਰਹੇ ਆ। ਮੁੱਖ ਮੰਤਰੀ ਸਾਹਿਬ ਨੂੰ ਇੱਕ ਪਾਸੇ ਤਾਂ ਅਮਿਤ ਸ਼ਾਹ ਨਾਲ ਇੱਕ ਘਿਓ ਖਿਚੜੀ ਹੁੰਦੇ ਆ ਅੰਮ੍ਰਿਤਪਾਲ ਦੇ ਮਾਮਲੇ ਵਿੱਚ, ਦੂਜੇ ਪਾਸੇ ਕਹਿੰਦੇ ਸਾਨੂੰ ਸੈਂਟਰ, ਇੱਕ ਪਾਸੇ ਐਸੇ ਤਰ੍ਹਾਂ ਦਾ ਇਹਨਾਂ ਦਾ ਫੇਸ, ਡਬਲ ਫੇਸ ਕਾਂਗਰਸ ਦੇ ਨਾਲ ਆ। ਇੱਥੇ ਪੰਜਾਬ 'ਚ ਅਲੱਗ-ਅਲੱਗ ਲੜ ਰਹੇ ਆ, ਹਰਿਆਣੇ 'ਚ ਇਕੱਠੇ, ਉਧਰ ਬਾਹਰਲੀ ਸਾਈਡ ਇਕੱਠੇ ਹੋ ਕੇ ਐਮਪੀ ਇਲੈਕਸ਼ਨ ਲੜ ਰਹੇ ਆ। ਮੈਨੂੰ ਤਾਂ ਇਹਦੀ ਸਮਝ ਨਹੀਂ ਲੱਗਦੀ ਮੁੱਖ ਮੰਤਰੀ ਸਾਹਿਬ ਦੀ। ਹੁਣ ਕਹਿੰਦੇ ਸੈਂਟਰ ਨੇ, ਮਤਲਬ ਜਿਹੜੀ ਗੱਲ ਹੁੰਦੀ ਆ ਨਾ, ਜਿਹੜੀ ਗੱਲ ਦਾ ਲੱਗਦਾ ਵੀ ਅਸੀਂ ਘਿਰ ਰਹੇ ਆ ਇੱਥੇ, ਉਹ ਸੈਂਟਰ ਤੇ ਸਿੱਟ ਦਿੰਦੇ ਆ। ਜਦ ਕਿ ਕਈ ਮਸਲੇ ਦੇਖਿਓ ਤੁਸੀਂ, ਇਹ ਇਕੱਲੀ ਸੜਕਾਂ ਦੀ ਗੱਲ ਹੀ, ਇਹਨਾਂ ਨੇ ਜਿਹੜੇ ਮਸਲੇ ਤੇ ਘਿਰਦੇ ਦਿਖਦੇ ਆਪਣਾ ਨੂੰ ਸੈਂਟਰ ਤੇ ਸਿੱਟ ਦਿੰਦੇ ਆ। ਸੈਂਟਰ ਫੰਡ ਨਹੀਂ ਰਿਲੀਜ਼ ਕਰ। ਤੁਸੀਂ ਪਿਛਲਾ ਰਿਕਾਰਡ ਦੇਖ ਲਓ, ਚਾਹੇ ਕੈਪਟਨ ਦੀ ਸਰਕਾਰ ਸੀ, ਚਾਹੇ ਬਾਦਲ ਦੀ ਸਰਕਾਰ ਸੀ, ਚਾਹੇ ਚੰਨੀ ਜੀ ਵੀ ਮੁੱਖ ਮੰਤਰੀ ਰਹੇ, ਉਹਨਾਂ ਦਾ ਜਿਹੜਾ ਸਮੇਂ ਦਾ ਕਿਸੇ ਨੇ ਫੰਡ ਨਹੀਂ ਰੋਕਿਆ। ਇਹ ਇਹਨਾਂ ਦੀ ਕੋਈ ਨਿਆਰੀਓ ਸਰਕਾਰ ਆ ਗਈ ਵੀ ਫੰਡ ਰੋਕਣ ਲੱਗ ਗਏ? ਐ ਨਹੀਂ ਹੁੰਦਾ ਹੁੰਦਾ। ਜਿਹੜੀ ਜਿਹੜੀ ਗ੍ਰਾਂਟ ਜਿੱਥੇ ਮਿਲਣੀ ਉਹਨੂੰ ਕੋਈ ਵੀ ਨਹੀਂ ਰੋਕ ਸਕਦਾ। ਐਮਪੀ ਦੇ ਫੰਡ ਨੂੰ ਯਾਰ ਕੌਣ ਰੋਕ ਲੂਗਾ? ਕੋਈ ਰੋਕ ਨਹੀਂ ਸਕਦਾ ਹੈਗਾ ਐਮਪੀ ਫੰਡ ਨੂੰ।
ਅੱਛਾ, ਬਾਰ-ਬਾਰ ਭਗਵੰਤ ਮਾਨ ਵੀ ਕਹਿ ਰਹੇ ਨੇ ਕਿ ਜਿੰਨਾ ਬੇੜਾ ਗਰਕ ਅਕਾਲੀ ਦਲ ਨੇ ਕੀਤਾ ਨਾ ਪੰਜਾਬ ਦਾ, ਇੰਨਾ ਕਿਸੇ ਪਾਰਟੀ ਨੇ ਨਹੀਂ ਕੀਤਾ। ਤਾਂ ਕਰਕੇ ਹੁਣ ਖੇਰੂ ਖੇਰੂ ਹੋਈ ਪਈ ਹੈ। ਕੱਲਾ ਕੱਲਾ ਇਹਨਾਂ ਦਾ ਲੀਡਰ ਭੱਜਦਾ ਫਿਰ ਰਿਹਾ, ਕੋਈ ਅਲੱਗ ਧੜਾ ਬਣਾ ਰਿਹਾ। ਡਿੰਪੀ ਵਰਗੇ ਛੱਡ ਕੇ ਪਾਰਟੀ ਨੂੰ ਆ ਗਏ, ਜਿਹੜੇ ਸੁਖਬੀਰ ਬਾਦਲ ਦੀ ਸੱਜੀ ਬਾਂਹ ਮੰਨੇ ਜਾਂਦੇ ਡਿੰਪੀ।
ਜੀ, ਦੇਖੋ, ਇਹ ਨਾ ਮੈਂ ਤੁਹਾਨੂੰ ਫੇਰ ਉਹੀ ਗੱਲ ਤੇ ਰਿਪੀਟ ਆ ਰਿਹਾ ਬਈ ਜਦੋਂ ਇਹ ਕਿਸੇ ਚੀਜ਼ 'ਚ ਘਿਰਦੇ ਆ ਨਾ, ਇਹ ਦੂਜੀਆਂ, ਹੁਣ ਚਲੋ ਅਕਾਲੀ ਦਲ ਨੇ ਕਰਿਆ, ਉਹ ਤਾਂ ਉਹਨਾਂ ਤੋਂ ਸਜ਼ਾ ਦੇਤੀ ਲੋਕਾਂ ਨੇ, ਉਹ ਤਾਂ ਲਾਂਭੇ ਕਰਤੇ ਨਾ। ਤੁਸੀਂ ਆਪਣੀ ਆਊਟਪੁੱਟ ਦੱਸੋ, ਤੁਸੀਂ 2.5 ਸਾਲਾਂ 'ਚ ਕੀ ਕਿਆ ਸਵਾੜ ਆਈ ਆ?
ਉਹ ਕਹਿੰਦੇ ਇਹਨਾਂ ਨੂੰ ਇੰਨੀ ਵਾਰ ਬਣੇ ਨੇ, ਅਸੀਂ ਤਾਂ 5 ਸਾਲ ਵੀ ਨਹੀਂ ਸਾਡੇ ਪੂਰੇ ਹੋਏ, 3 ਸਾਲ ਹੋਏ ਜੇ, ਕਿ ਸਾਨੂੰ ਦੇਖੋ 5 ਸਾਲ ਦੇ ਕੇ ਫਿਰ ਬਾਅਦ ਚ ਗੱਲ ਕਰਿਓ
ਪਰ ਹੈਰਾਨੀ ਦੀ ਗੱਲ ਇਹ ਆ, ਲੋਕ ਸਭਾ ਇਲੈਕਸ਼ਨ ਚੱਲਦੇ ਸੀਗੇ, ਉੱਥੇ ਲੋਕ ਪਤਾ ਇਹਨਾਂ ਦੇ ਤਿੰਨ ਜਿੱਤੇ ਆ, ਤਿੰਨ ਜਿੱਤੇ ਆ, ਤੇ ਲੋਕਾਂ ਦੇ ਮੂੰਹੋਂ ਜਿਹੜੀ ਕਹਿਣੀ ਕਥਨੀ ਸੀ, ਉੱਥੇ ਲੋਕ ਇਹ ਗੱਲ ਕਹਿੰਦੇ ਸੀ, ਕਹਿੰਦੇ ਵੀ ਇਹਨਾਂ ਨਾਲੋਂ ਤਾਂ ਪਹਿਲੇ ਚੰਗੇ ਸੀਗੇ। ਤੁਸੀਂ ਵੀ ਅਕਸਰ ਹਲਕੇ 'ਚ ਸੁਣਦੇ ਹੀ ਹੋਵੋਗੇ ਗੱਲ ਵੀ ਇਹਨਾਂ ਨਾਲੋਂ ਤਾਂ ਪਹਿਲੇ ਅਕਾਲੀ ਕਾਂਗਰਸੀ, ਮਤਲਬ ਇੰਨੇ ਫੈਡ ਅਪ, ਇੰਨੇ ਤੰਗ ਆ ਚੁੱਕੇ ਆ 2-2.5 ਸਾਲਾਂ 'ਚ ਹੀ।
ਅੱਛਾ, ਹੁਣ ਜਗਦੇਵ ਮਲੋਆ, ਲਾਸਟ ਦੇ ਵਿੱਚ ਦੱਸ ਦਿਓ, ਤੁਸੀਂ ਆਮ ਆਦਮੀ ਪਾਰਟੀ ਬਦਲ ਕੇ ਅਕਾਲੀ ਦਲ ਚਲੇ ਗਏ।
ਜੀ।
ਅਕਾਲੀ ਦਲ ਵਿੱਚੋਂ ਹੁਣ ਤੁਸੀਂ ਇੱਕ ਅਲੱਗ ਤੋਂ ਜਥੇਬੰਦੀ ਬਣਾ ਲਈ ਆਪਣੀ ਕਿ ਅਸੀਂ ਲੋਕਾਂ ਦੇ ਮਸਲੇ ਹੱਲ ਕਰਾਵਾਂਗੇ।
ਜੀ।
ਹੁਣ ਇਹ ਤੋਂ ਬਾਅਦ ਨਵੀਂ ਪਾਰਟੀ ਜਾਣ ਦੀ ਤਿਆਰੀ ਹੈ ਜਾਂ ਫਿਰ ਕਿਤੇ ਨਾ ਜਥੇਬੰਦੀ ਦੇ ਵਿੱਚ ਹੀ ਰਹੋਗੇ ਆਪਣੀ ਚੋਂ?
ਨਹੀਂ, ਦੇਖੋ, ਅਸੀਂ ਜਿਹੜੀ ਜਥੇਬੰਦੀ ਦੇ ਵਿੱਚ ਆ, ਮੈਂ ਫੇਰ ਉਸੇ ਗੱਲ ਤੇ ਆ ਰਿਹਾ, ਇਹ ਗੱਲ ਮੈਂ ਕਲੀਅਰ ਵੀ ਕਰ ਦੇਣਾ ਚਾਹੁੰਦਾ ਕਿ ਪਾਰਟੀ ਜਿਹੜਾ ਜਿੱਥੇ ਜੁੜਿਆ, ਉਹਦੇ ਤੇ ਕੋਈ ਵੀ ਰੂਲ ਲਾਗੂ ਨਹੀਂ ਸਾਡਾ ਵੀ ਉਹ ਫਲਾਣੀ ਪਾਰਟੀ ਨਾਲ ਕਿਉਂ ਜੁੜਿਆ, ਉਹ ਅਕਾਲੀ ਦਲ ਚ ਆਵੇ। ਜਾਂ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਆਮ ਆਦਮੀ ਪਾਰਟੀ ਵਾਲਿਆਂ ਦੇ ਮੈਨੂੰ ਫੋਨ ਆਏ, ਕਹਿੰਦੇ ਬਾਈ ਜੀ ਇਸ ਪੁਆਇੰਟ ਤੇ ਅਸੀਂ ਤੁਹਾਡੇ ਨਾਲ ਆ, ਜਦੋਂ ਕਿਤੇ ਕਿਸੇ ਬੇਨਿਯਮੀ ਹੁੰਦੀ ਅਸੀਂ ਤੁਹਾਡੇ ਨਾਲ ਖੜੇ ਆ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਖੜੇ ਆ। ਤੇ ਮੈਂ ਉਹਨਾਂ ਨੂੰ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਪਾਰਟੀ ਛੱਡ ਦਿਓ, ਆਮ ਆਦਮੀ ਪਾਰਟੀ ਛੱਡ ਦਿਓ, ਠੀਕ ਆ, ਅਗਲੇ ਦੀ ਵਿਚਾਰਧਾਰਾ ਉੱਥੇ ਰਲਦੀ ਆ, ਪਰ ਉਹ ਕਿਸੇ ਇਨਸਾਨੀਅਤ ਦੇ ਮੁੱਦੇ ਤੇ, ਜਿਵੇਂ ਬੰਦੀ ਸਿੰਘਾਂ ਦਾ ਮੁੱਦਾ ਲਾ ਲਓ, ਹਨਾ, ਐਦਾਂ ਦੇ ਜਿਹੜੇ ਇਨਸਾਨੀਅਤ ਵਾਲੇ ਮੁੱਦੇ, ਉਹਨਾਂ ਤੇ ਤਾਂ ਇਕਜੁੱਟ ਆ ਅਸੀਂ, ਜਿਹੜੇ ਕੌਮ ਦਰਦੀ ਹੈ, ਜਿਹੜੇ ਪੰਥ ਦਰਦੀ ਹੈ, ਜਿਹੜੇ ਪੰਜਾਬ ਦੇ ਦਰਦੀ ਆ।
ਠੀਕ ਹੈ, ਦੇਖ ਸਕਦੇ ਹੋ ਕਿ ਇਹ ਸਨ ਜਗਦੇਵ ਸਿੰਘ ਮਲੋਆ, ਜੋ ਕਿ ਪਹਿਲਾਂ ਆਮ ਆਦਮੀ ਪਾਰਟੀ, ਫਿਰ ਅਕਾਲੀ ਦਲ ਦੇ ਵਿੱਚ ਚਲੇ ਗਏ, ਤਾਂ ਅਕਾਲੀ ਦਲ ਤੋਂ ਬਾਅਦ ਹੁਣ ਇੱਕ ਨਾਲ ਦੀ ਨਾਲ ਇੱਕ ਜਥੇਬੰਦੀ ਬਣਾਈ ਹੈ ਲੋਕਾਂ ਦੇ ਮਸਲਿਆਂ ਨੂੰ ਲੈ ਕੇ, ਜਿਹੜੇ ਲੋਕਾਂ ਦੇ ਕੋਈ ਮਸਲੇ ਉਲਝਦੇ ਨੇ, ਭਾਵੇਂ ਕਿਤੇ ਧਰਨਾ ਲਾਣਾ ਹੈ ਜਾਂ ਫਿਰ ਕਿਸੇ ਬੰਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਨੇ, ਭਾਵੇਂ ਕਿਸੇ ਵੀ ਤਰੀਕੇ ਧੱਕੇਸ਼ਾਹੀ ਹੋਵੇ, ਤਾਂ ਇਹਨਾਂ ਵੱਲੋਂ ਇੱਕ ਜਥੇਬੰਦੀ ਬਣਾ ਕੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਸਾਡੀ ਜਥੇਬੰਦੀ ਆਮ ਲੋਕਾਂ ਦੇ ਨਾਲ ਖੜੇਗੀ, ਕਿਸੇ ਵੀ ਪਾਰਟੀ ਦਾ ਬੰਦਾ ਸਾਡੀ ਜਥੇਬੰਦੀ ਜੁੜ ਸਕਦਾ ਹੈ, ਕਿਸੇ ਤਰੀਕੇ ਦਾ ਕੋਈ ਨਿਯਮ ਲਾਗੂ ਨਹੀਂ ਹੁੰਦਾ। ਅਸੀਂ ਆਮ ਲੋਕਾਂ ਦੇ ਨਾਲ ਜਥੇਬੰਦੀ ਬਣਾ ਕੇ ਨਾਲ ਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਦੇਖਦੇ ਕਿ ਹੁਣ ਜਥੇਬੰਦੀ ਤਾਂ ਬਣਾਈ ਹੈ, ਕਿੰਨੇ ਕੁ ਲੋਕ ਭਰੋਸਾ ਕਰਦੇ ਨੇ ਇਸ ਜਥੇਬੰਦੀ ਤੇ, ਕਿੰਨੇ ਕੁ ਮਸਲੇ ਜਗਦੇਵ ਸਿੰਘ ਮਲੋਆ ਆਪਣੀ ਜਥੇਬੰਦੀ ਨਾਲ ਪੂਰਾ ਕਰਦੇ ਨੇ, ਤੁਹਾਨੂੰ ਮਾੜਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਤੇ।